ਗੁਰਦਾਸਪੁਰ ਨਗਰ ਕੌਂਸਲ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਸ਼ਹਿਰ ਦੇ ਅੰਦਰੂਨੀ ਬਾਜ਼ਾਰ ਵਿੱਚੋਂ ਨਜਾਇਜ਼ ਕਬਜ਼ੇ ਢਾਉਣ ਦੀ ਕੀਤੀ ਕਾਰਵਾਈ ਦੁਕਾਨਦਾਰਾਂ ਨੂੰ ਤੇਗੇ ਨੋਟਿਸ ਗੁਰਦਾਸਪੁਰ 19 ਦਸੰਬਰ ਅੱਜ ਨਗਰ ਕੌਂਸਲ ਦੇ ਸੁਪਰਡੈਂਟ ਅਸ਼ੋਕ ਕੁਮਾਰ ਵੱਲੋਂ ਨਗਰ ਕੌਂਸਲ ਦੇ ਕਰਮਚਾਰੀਆਂ ਨਾਲ ਲੈ ਕੇ ਅੰਦਰੂਨੀ ਬਾਜ਼ਾਰ ਦਾ ਦੌਰਾ ਕੀਤਾ ਗਿਆ ਅਤੇ ਬਾਜ਼ਾਰ ਦੇ ਵਿੱਚ ਦੁਕਾਨਦਾਰਾਂ ਨੂੰ ਨੋਟਿਸ ਦੇ ਕੇ ਆਪਣੀ ਦੁਕਾਨ ਦੇ ਅੱਗੇ ਬਣਾਏ ਗਏ ਨਜਾਇਜ਼ ਖੜਿਆਂ ਨੂੰ ਤੋੜਨ ਦੀ ਅਪੀਲ ਵੀ ਕੀਤੀ ਗਈ ਉਹਨਾਂ ਦੁਕਾਨਦਾਰਾਂ ਨੂੰ ਅਪੀਲ ਕਰਦੇ ਹੋਏ ਨੋਟਿਸ ਜਿੱਤੇ ਗਏ ਕਿ ਜੇਕਰ ਕਿਸੇ ਦੁਕਾਨਦਾਰ ਨੇ ਨਜਾਇਜ਼ ਜਿਉਂ ਕਬਜ਼ਾ ਨਾ ਤੋੜਿਆ ਤਾਂ ਉਹਨਾਂ ਨੂੰ ਤੋੜ ਕੇ ਉਹਦਾ ਸਾਰਾ ਖਰਚਾ ਉਹਨਾਂ ਨੂੰ ਪਾਜਤਾ ਜਾਵੇਗਾ। ਜੀ ਨੋਟ ਬਤਾ ਰਿਹਾ ਜੀ ਨਗਰਪਾਲਿਕਾ ਤੇ ਬਜ਼ਾਰਾ ਦੇ ਵਿੱਚ ਹੁੰਦੇ ਨਜ਼ਰ ਆ ਰਹੇ ਆ। ਵੇਖੋ ਜੀ ਅਸੀਂ ਪਿਛਲੇ ਹਫਤੇ ਤੋਂ ਇਹ ਮੈਮ ਇੱਕ ਸ਼ੁਰੂ ਕੀਤੀ ਦੀ ਆ ਇਲੈਗਲ ਐਨਕਰੋਚਮੈਂਟ ਦੀ ਜਿਹਦੇ ਵਿੱਚ ਅਸੀਂ ਅਵੇਅਰ ਵੀ ਲੋਕਾਂ ਨੂੰ ਕਰ ਰਹੇ ਆ ਪਬਲਿਕ ਨੂੰ ਪਰ ਅੱਜ ਇੱਥੇ ਸਾਡੇ ਆਉਣ ਦਾ ਮਕਸਦ ਇਹ ਆ ਕਿ ਇੱਥੇ ਪਾਣੀ ਦੀ ਸਭ ਤੋਂ ਵੱਡੀ ਜਿਹੜੀ ਹੈ ਪਰੇਸ਼ਾਨੀ ਆ। ਉੱਥੇ ਜਿੱਥੇ ਅਰੂੜਾ ਬੋਲ ਜੀ ਮੰਦਰਾ ਉੱਤੇ ਲਾਗੇ ਬਿਲਕੁਲ ਪਾਣੀ ਹੋਰ ਵਲੋਗ ਹੋ ਗਿਆ ਜੀ ਜਦੋਂ ਅਸੀਂ ਇਹ ਨਾਲਿਆਂ ਦੀ ਵਿਜਿਟ ਕੀਤੀ ਆ ਹਰ ਨਾਲੇ ਬੰਦੇ ਨੇ ਕ੍ਰਾਸ ਕਰਕੇ ਉੱਥੋਂ ਬਿਲਕੁਲ ਛੱਤ ਲਿਆ ਕਿਤੇ ਵਿੱਚ ਕਿਤੇ ਜੰਗਲੇ ਤੱਕ ਨਹੀਂ ਰੱਖਿਆ ਅੱਜ ਅਸੀਂ ਬਕਾਇਦਾ ਇਹਨਾਂ ਨੂੰ ਪਹਿਲਾਂ ਵੀ ਇੱਕ ਦੋ ਵਾਰੀ ਕਹਿ ਕੇ ਆ ਅੱਜ ਇਹਨਾਂ ਨੂੰ ਲਿਖਤੀ ਤੌਰ ਤੇ ਨੋਟਿਸ ਦਿੱਤਾ ਜਿਹਦੇ ਵਿੱਚ ਇਹਨਾਂ ਨੂੰ 24 ਘੰਟੇ ਦਾ ਟਾਈਮ ਦਿੱਤਾ ਜੇ 24 ਘੰਟੇ ਦੇ ਵਿੱਚ ਇਹ ਆਪਣੇ ਆਪਣੇ ਏਰੀਏ ਨੂੰ ਉਹਦੇ ਵਿੱਚ ਉਹਨੂੰ ਦਿਵਾਲਚ ਕਰਕੇ ਉਹਦੇ ਵਿੱਚ ਜੰਗਲਾ ਨਹੀਂ ਲਾਉਂਦੇ ਤੇ ਨਗਰ ਕੌਂਸਲ ਵੱਲੋਂ ਜਿਹੜੀ ਇਹ ਸਫਾਈ ਕਰਨ ਲਈ ਰਹੀ ਇਹਨੂੰ ਜਿਹੜਾ ਉਹ ਕਿੰਨੇ ਦੁਕਾਨਦਾਰ ਜਿਹਨਾਂ ਨੂੰ ਨੋਟਿਸ ਦਿੱਤਾ ਗਿਆ ਇਹ ਚ ਟੋਟਲ 100 ਸ਼ੁਰੂ ਆ ਮੈਂ ਸ਼ੁਰੂ ਇੱਕ ਪਾਸੇ ਤੋਂ ਐਂਡ ਤੱਕ ਸਾਰੇ ਨੂੰ ਕਿਸੇ ਨਾਲ ਕੋਈ ਪੱਕੀ ਗੱਲ ਨਹੀਂ ਹੋਊਗਾ ਹਰ ਬੰਦੇ ਨੂੰ ਨੋਟਿਸ ਜਿਹੜਾ ਦਿੱਤਾ ਗਿਆ ਜਿਹੜਾ ਬੰਦਾ ਨਹੀਂ ਕੋਈ ਛੱਪਿਆ ਜਾਂ ਕਿਸੇ ਨੇ ਇਨਲੀਗਲ ਇਨਕ੍ਰੋਚਮੈਂਟ ਕੀਤੀ ਦੀ ਆ ਅਸੀਂ ਦੀ ਇਹਨਾਂ ਨੂੰ ਇਹੋ ਕਹਿੰਦੇ ਆ ਵੀ ਸਾਨੂੰ ਸਹਿਯੋਗ ਕਰੋ ਪਰ ਨਹੀਂ ਹਰ ਸਹਿਯੋਗ ਕਰਦੇ ਨਹੀਂ ਸਹਿਯੋਗ ਕਰਦੇ ਤੇ ਤੋੜੇ ਜਾਣਗੇ ਫਿਰ ਕੋਲ ਸਖਤੀ ਨਾਲ ਕਾਰਵਾਈ ਕੀਤੀ ਆ ਅੱਜ ਕਿੰਨੇ ਬੰਦੇ ਸੀ ਤੁਹਾਡੇ ਨਾਲ ਜਦੋਂ ਇਹ ਕਾਰਵਾਈ ਚੱਲਦੀ ਪਈ ਸੀ ਮੇਰੇ ਨਾਲ 18 ਬੰਦੇ ਆ ਇਹ ਅਸੀਂ ਜਿਹੜੀ ਡੇਲੀ ਸਾਡੀ ਭਾਜੀ ਮੈਂਮ ਹੁੰਦੀ ਆ ਲੋਕਾਂ ਦੀ ਪਰੇਸ਼ਾਨੀ ਨੂੰ ਧਿਆਨ ਚ ਰੱਖਦੇ ਇਨ ਸਵੇਰੇ ਇਨਕ੍ਰੋਜਮੈਂਟ ਦੀ ਮੈਮ ਥਰੂ ਕੀਤੀ ਗਈ ਜਿਹਦਾ ਟਾਈਮ 7 ਵਜੇ ਵੀ 8 ਵਜੇ ਵੀ ਜਦੋਂ ਕਿਤੇ ਪਾਣੀ ਚੜਦਾ ਜਾਂ ਪਾਣੀ ਸਰ ਇਕੱਠਾ ਹੋਏਗਾ ਤੇ ਕਿੰਨੀ ਦਿੱਕਤ ਦਾ ਸਾਹਮਣਾ ਕਰਨਾ ਪੈਣਾ ਤੁਹਾਨੂੰ ਬਹੁਤ ਭਾਰੀ ਲੱਗਦਾ ਸਾਹਮਣਾ ਸਭ ਤੋਂ ਵੱਡੀ ਜਿਹੜੀ ਸਮੱਸਿਆ ਹੀ ਇਹ ਕਹਿੰਦਾ ਲਵਾਵਾ ਆ ਤੇ ਇੱਕ ਇਹ ਆ ਜਦੋਂ ਆਪਾਂ ਇਨਕ੍ਰੋਜ ਕਰ ਲੰਨੇ ਆ ਨਾਲੇ ਨੂੰ ਉਹ ਸਭ ਤੋਂ ਵੱਡੀ ਭਾਰੀ ਪਰਿਸ਼ਾਨੀ ਸਟਾਕਾਂਦਾਰਾਂ ਦਾ ਕਹਿਣਾ ਕਿ ਐਤਵਾਰ ਨੂੰ ਬੜਾ ਭਾਰੀ ਰਸ਼ ਹੁੰਦਾ ਵਾ ਨੰਨ ਜਗ੍ਹਾ ਨਹੀਂ ਹੁੰਦੀ ਉਹਦੇ ਕੋਈ ਵੀ ਕੋਈ ਕਾਰਵਾਈ ਨਹੀਂ ਮੇਕੋ ਜੀ ਅਸੀਂ ਐਤਵਾਰ ਨੂੰ ਵੀ ਕਰਨ ਨੂੰ ਤਿਆਰ ਆ ਮੇਰੀ ਟੀਮ ਕੀ ਇਹ ਤਿਆਰ ਆ ਵੀ ਆਪਣੀ ਦੁਕਾਨ ਦੇ ਅੱਗੇ ਨਹੀਂ ਲੱਗਣ ਦੇਣਗੇ ਸਟਾਲ ਕੀ ਇਹ ਮੈਨੂੰ ਇਹ ਵਿਸ਼ਵਾਸ ਹੋਉਂਦੇ ਆ ਵੀ ਆਪਣੀ ਦੁਕਾਨ ਦੇ ਅੱਗੇ ਨਹੀਂ ਲੱਗਣ ਦੇਣਗੇ ਤੁਸੀਂ ਹੁਣੇ ਮੇਰੇ ਨਾਲ ਚੱਲ ਪੋ ਕਈ ਦੁਕਾਨਾਂ ਜਿਹੜੀ ਬੰਦ ਪਈਆਂ ਉਹਨਾਂ ਅੱਗੇ ਉਹ ਫੜੀਆਂ ਲਾਉਣ ਡਿਆ ਉਹ ਬੰਦਾ ਉਹਨੂੰ ਪੇਂ ਕਰਣ ਡਿਆ ਇਹ ਕਰਣ ਡਿਆ ਦੁਕਾਨ ਬੰਦ ਆ ਸਰਕਾਰੀ ਜਗ੍ਹਾ ਦੇ ਉੱਤੇ ਇਨਕ੍ਰੋਜਮੈਂਟ ਕਰਨ ਡਿਆ ਉਹਦੀ ਪੇਮੈਂਟ ਜਿਹੜੀ ਆ ਉਹ ਤਸਦਾਦ ਲੈ ਲਿਆ ਇਸੇ ਹੁਣ ਤੁਹਾਡੇ ਸਾਹਮਣੇ ਫਿਸ਼ ਮਾਰਕਟ ਆ ਫਿਸ਼ ਮਾਰਕਟ ਕਿੰਨੀ ਵਧੀਆ ਕਲੀਅਰ ਹੋ ਗਈ ਹੈ ਉਹਦੇ ਨਾਲ ਤਿੰਨ ਦੁਕਾਨ ਆਇਆ ਉਹ ਬੰਦੇ ਆਪ ਖੁਦ ਕਹਿੰਦੇ ਮੈਂ ਮੇਰੇ ਨਾਲ ਚੱਲ ਉਥੇ ਆਪ ਕਹਿੰਦੇ ਦੁਕਾਨਦਾਰ ਉਹ ਦੁਕਾਨਾ ਬੰਦ ਆ ਅੱਗੋਂ ਉਹਨਾਂ ਨੇ ਜਿਹੜੀ ਆ ਉਹ ਆਪਣਾ ਮੱਥਾ ਦਿੱਤਾ ਦਾ ਬਾਸ ਸੜਕ ਦਾ ਸਰ ਇਹ ਕਈ ਦੁਕਾਨਦਾਰ ਇਹ ਵੀ ਦਿਖਣ ਚਾਹਿਆ ਕਿ ਕੂੜਾ ਆਪਣਾ ਨਾਲੀਆਂ ਛੁੱਟ ਦਿੰਦੇ ਆ ਲਫਾਫੇ ਨਾਲੀਆਂ ਛੁੱਟ ਦਿੰਦੇ ਆ ਉਹਨਾਂ ਦੇ ਉੱਪਰ ਵੀ ਹੁਣ ਕਰ ਬਿਲਕੁਲ ਉਹਨਾਂ ਦੇ ਉੱਤੇ ਅੰਡਰ ਸੈਕਸ਼ਨ 156 ਤਹਿਤ ਕਾਰਵਾਈ ਕੀਤੀ ਜਾ